ਇਹਨੂੰ ਸਮਝਣ ਦੇ ਵਾਸਤੇ ਤਿੰਨ ਚਾਰ ਮੋਟੀਆਂ-ਮੋਟੀਆਂ ਗੱਲਾਂ ਨੇ ਜਿਹੜੀਆਂ ਸਾਨੂੰ ਸਮਝ 'ਚ ਆਉਣੀਆਂ ਚਾਹੀਦੀਆਂ ਨੇ ਤੇ ਅੱਗੇ ਜਾ ਕੇ ਪ੍ਰਚਾਰ ਕਰਨਾ ਸਗੋਂ ਉਹਨਾਂ ਦਾ ਆਪਾਂ ਹੋਰ ਵੀ। ਇਹ ਪਹਿਲਾ ਇਕੱਠ ਐ ਨਹੀਂ ਹੈ ਕਿ ਆਖਰੀ ਇਕੱਠ ਹੈ, ਅਜੇ ਲੜਾਈ ਸ਼ੁਰੂ ਹੋਈ ਹੈ। ਸ਼ੁਰੂਆਤੀ ਦੌਰ ਦੇ ਵਿੱਚ ਇੱਕ ਇਹਨੂੰ ਸਕੂਲ ਵਾਂਗ ਹੀ ਸਮਝੋ, ਇਹਨੂੰ ਸਿੱਖਣ ਦੀ ਗੱਲ ਸਮਝੋ ਤੇ ਉਸ ਤੋਂ ਬਾਅਦ ਜਾ ਕੇ ਕੰਮ ਕਰਨਾ ਅਜੇ ਸ਼ੁਰੂ ਕਰਨਾ ਹੈ। ਪਹਿਲੀ ਗੱਲ ਕੀ ਹੈ ਕਿ ਜਿਹੜਾ ਮਨਰੇਗਾ ਪਹਿਲਾਂ ਮਿਲਿਆ ਹੋਇਆ ਸੀ ਕਾਨੂੰਨ, ਉਹਦਾ ਤੇ ਨਵੇਂ ਕਾਨੂੰਨ ਦਾ ਕੀ ਫਰਕ ਹੈ ਦੋਨਾਂ ਦਾ, ਇਹ ਸਮਝਣਾ ਬੜਾ ਜ਼ਰੂਰੀ ਹੈ, ਕਿਉਂਕਿ ਬਹੁਤ ਸਾਰੇ ਲੋਕ, ਖਾਸ ਤੌਰ ਤੇ ਬੀਜੇਪੀ, ਉਹਦੇ ਵਰਕਰ ਵੀ ਜਾ ਰਹੇ ਨੇ ਪਿੰਡਾਂ ਦੇ ਵਿੱਚ, ਉਹ ਤੁਹਾਨੂੰ ਕਹਿ ਰਹੇ ਨੇ 100 ਦਿਨ ਦੀ ਬਜਾਏ ਹੁਣ ਤਾਂ 125 ਦਿਨ ਦਾ ਕੰਮ ਦੇਤਾ, ਹੁਣ ਤਾਂ ਅਸੀਂ ਉਦੋਂ ਵੀ ਸੌਖਾ ਕਰਤਾ ਕੰਮ ਤੁਹਾਡਾ, ਕੋਈ ਅਰਜ਼ੀ ਦਿਓ ਨਾ ਦਿਓ ਕੋਈ ਫਰਕ ਨਹੀਂ ਪੈਂਦਾ, ਤੁਹਾਨੂੰ ਕੰਮ ਮਿਲੂਗਾ, ਭ੍ਰਿਸ਼ਟਾਚਾਰ ਖਤਮ ਕਰ ਦਾਂਗੇ। ਪਹਿਲਾਂ ਭ੍ਰਿਸ਼ਟਾਚਾਰ ਹੁੰਦਾ ਸੀ, ਹੁਣ ਅਸੀਂ ਤਾਂ ਇਹ ਬਦਲਿਆ ਕਿਉਂਕਿ ਭ੍ਰਿਸ਼ਟਾਚਾਰ ਖਤਮ ਕਰਕੇ ਤੁਹਾਨੂੰ ਵਧੀਆ ਕੰਮ ਦੇਣਾ ਹੈ। ਇਹ ਸਾਰਾ ਜਿਹੜਾ ਤਰੀਕਾਕਾਰ ਤੁਹਾਡੇ ਸਾਹਮਣੇ ਦੱਸਿਆ ਜਾ ਰਿਹਾ, ਕਈ ਵਾਰ ਸੁਭਾਵਿਕ ਤੌਰ ਤੇ ਅਸੀਂ ਇਹ ਮੰਨ ਲੈਂਦੇ ਹਾਂ ਵੀ ਹਾਂਜੀ ਗੱਲ ਠੀਕ ਹੀ ਕਹਿੰਦੇ ਹੋਣਗੇ। ਜਿਵੇਂ ਇੱਥੋਂ ਕੁਝ ਬੀਬੀਆਂ ਨੇ ਬਾਰ-ਬਾਰ ਕਿਹਾ, ਜਦੋਂ ਗਏ ਤਾਂ ਸਭ ਦੇ ਦਿਮਾਗਾਂ 'ਚ ਗੱਲ ਪਈ ਹੈ ਕਿ 125 ਦਿਨ। ਕਦੇ ਇਹ ਪੁੱਛੋ ਕਿ 125 ਤਾਂ ਛੱਡੋ, 100 ਦਿਨ ਕਿਸੇ ਨੂੰ ਮਿਲਿਆ ਕੰਮ? 1% ਪਰਿਵਾਰਾਂ ਨੂੰ ਵੀ 100 ਦਿਨ ਦਾ ਕੰਮ ਨਹੀਂ ਮਿਲਿਆ। ਪੰਜਾਬ ਦੇ ਵਿੱਚ ਔਸਤਨ ਕੰਮ ਕਿੰਨਾ ਮਿਲਿਆ ਪਿਛਲੇ 4 ਸਾਲ 'ਚ? 38 ਦਿਨ ਔਸਤ, ਕਿਸੇ ਨੂੰ 14 ਦਿਨ ਦਾ ਮਿਲ ਗਿਆ, ਕਿਸੇ ਨੂੰ 50 ਦਿਨ ਦਾ, ਕਿਸੇ ਨੂੰ 20 ਦਿਨ ਦਾ। ਜੇ ਉਹਨੂੰ ਅੰਦਾਜ਼ਾ ਲਾ ਲਈਏ ਸਾਰੇ ਪਰਿਵਾਰ, ਉਹ ਵੀ ਉਹਨਾਂ ਪਰਿਵਾਰਾਂ ਨੂੰ ਜਿਹੜੇ ਪਰਿਵਾਰ ਜਾ ਕੇ ਕੰਮ ਮੰਗ ਰਹੇ ਸੀ। ਇਹੋ ਜਿਹੇ ਵੀ ਉਦੋਂ ਵੱਡੀ ਗਿਣਤੀ ਇਹੋ ਜਿਹੇ ਪਰਿਵਾਰਾਂ ਦੀ ਹੈ ਜਿਨ੍ਹਾਂ ਦਾ ਜੌਬ ਕਾਰਡ ਤਾਂ ਬਣਿਆ ਹੋਇਆ ਹੈ, ਉਹਨੂੰ ਉਹ ਕਹਿੰਦੇ ਨੇ ਐਕਟਿਵ ਜੌਬ ਕਾਰਡ ਨਹੀਂ ਹੈ। ਐਕਟਿਵ ਕਿਹਨੇ ਕਰਨਾ? ਤੁਸੀਂ ਕੰਮ ਦਿਓਗੇ, ਉਹ ਐਕਟਿਵ ਹੋ ਜਾਏਗਾ, ਜੇ ਕੰਮ ਨਹੀਂ ਦਿਓਗੇ ਤਾਂ ਉਹ ਪੈਸਿਵ ਹੋ ਜਾਏਗਾ। 20 ਲੱਖ ਜੌਬ ਕਾਰਡ ਹੈ ਪੰਜਾਬ ਦੇ ਵਿੱਚ। 20 ਲੱਖ ਜੌਬ ਕਾਰਡ ਮਤਲਬ ਪਰਿਵਾਰ ਦਾ, ਪੰਜ ਮੈਂਬਰਾਂ ਦਾ ਪਰਿਵਾਰ ਹੈ ਪੰਜਾਬ 'ਚ ਜਿਹੜਾ ਗਿਣਿਆ ਜਾਂਦਾ ਹੈ। 1 ਕਰੋੜ ਲੋਕਾਂ ਦੀ ਰੋਜੀ ਰੋਟੀ ਤੇ ਰਿਜ਼ਕ ਦਾ ਮਾਮਲਾ ਇਹ। ਇਹ ਮਾਮਲਾ ਕੱਲਾ ਐਡਾ ਸੌਖਾ ਨਹੀਂ। ਕਾਨੂੰਨ ਦੀ ਨਜ਼ਰ 'ਚ ਕਹੋਗੇ, ਅੰਕੜਿਆਂ ਦੇ ਨਾਲ ਕੱਲਾ ਐਂ ਗੱਲ ਕਰੋਗੇ, ਉਹ 'ਚੋਂ ਕੁਝ ਨਹੀਂ ਲੱਭਦਾ। ਜਦੋਂ ਜ਼ਿੰਦਗੀ ਨਾਲ ਜੋੜ ਕੇ ਦੇਖਦੇ ਹੋ, ਜ਼ਿੰਦਗੀ ਕਿੰਨੇ ਲੋਕਾਂ ਦੀ ਰੁਕ ਗਈ ਇੱਕ ਕਿਸਮ ਦੀ, ਅੱਗੇ ਜਿਹੜੀ ਚੱਲਦੀ ਸੀ ਕਿਸੇ ਨਾ ਕਿਸੇ ਰੂਪ ਦੇ ਵਿੱਚ। ਨਾ ਕੇਵਲ ਉਹਨਾਂ ਦਾ ਮਾਮਲਾ ਕਿ ਜ਼ਿੰਦਗੀ ਚੱਲਦੀ ਹੈ, ਦੂਜੇ ਪਾਸੇ ਇਹ ਵੀ ਮਾਮਲਾ ਹੈ ਕਿ ਕਿਸੇ ਦੇ ਘਰ ਗੋਹਾ ਕੂੜਾ ਕਰਨ ਨਾਲੋਂ ਜਦੋਂ ਤੁਸੀਂ ਸਰਕਾਰੀ ਕੰਮ ਕਰਦੇ ਹੋ, ਉਹਦਾ ਪੈਸਾ ਮਿਲਦਾ ਹੈ, ਤਾਂ ਗੁਲਾਮੀ ਦਾ ਇੱਕ ਅਹਿਸਾਸ ਜਿਹੜਾ ਲੰਮੇ ਸਮੇਂ ਤੋਂ ਪਾਇਆ ਹੋਇਆ, ਉਹ ਟੁੱਟਦਾ ਹੈ। ਤੁਸੀਂ ਆਜ਼ਾਦ ਮਹਿਸੂਸ ਕਰਦੇ ਹੋ। ਜਦੋਂ ਮਹਿਸੂਸ ਕਰਦੇ ਹੋ ਤਾਂ ਜ਼ਿੰਦਗੀ ਬਦਲੀ ਹੋਈ ਨਜ਼ਰ ਆਉਂਦੀ ਹੈ, ਸਵੈਮਾਨ ਨਜ਼ਰ ਆਉਂਦਾ ਹੈ, ਉਹਦੇ 'ਚ ਆਤਮ ਵਿਸ਼ਵਾਸ ਨਜ਼ਰ ਆਉਂਦਾ ਹੈ, ਜ਼ਿੰਦਗੀ ਦਾ ਰੰਗ ਬਦਲ ਜਾਂਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਤੇ ਜਦੋਂ ਵੱਡੇ ਪੱਧਰ ਤੇ ਬੀਬੀਆਂ, ਉਹਨਾਂ ਦੀ ਜੇਬ 'ਚ ਪੈਸਾ ਜਾਂਦਾ, ਤੁਸੀਂ ਗੱਲ ਕਰਦੇ ਹੋ, ਘਰ 'ਚ ਵੀ ਇੱਜ਼ਤ ਵੱਧ ਜਾਂਦੀ ਹੈ ਮਾੜੀ ਮੋਟੀ ਕਿ ਤੁਸੀਂ ਆਪ ਪੈਸੇ ਕਮਾ ਕੇ ਆਏ ਹੋ, ਚੰਗੀ ਗੱਲ ਹੈ। ਤੇ ਤੁਸੀਂ ਕਹਿ ਸਕਦੇ ਹੋ ਵੱਖ-ਵੱਖ ਮਾਮਲਿਆਂ 'ਚ ਘੱਟੋ ਘੱਟ ਕਿ ਮੈਂ ਤਾਂ ਆਪ ਵੀ ਕਮਾਉਂਦੀ ਹਾਂ। ਤੇ ਇਸ ਕਰਕੇ ਇਹ ਜਿਹੜੀ ਸਾਰੀ ਤਰੀਕਾਕਾਰ ਹੈ, ਇਹ ਕਰੋੜਾਂ ਬੰਦਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਹੈ। ਇਹ ਛੋਟਾ ਮੋਟੀ ਗੱਲ ਨਹੀਂ ਹੈ। ਕਾਨੂੰਨ ਹੋਰ ਵੀ ਬਦਲਣਗੇ, ਬਦਲਦੇ ਨੇ, ਪਰ ਇਹ ਕਾਨੂੰਨ ਜਿਸ ਤਰੀਕੇ ਨਾਲ ਬਦਲਿਆ, ਉਹਨੇ ਲੋਕਾਂ ਦੀ ਜ਼ਿੰਦਗੀ ਦਾਅ ਤੇ ਲਾਤੀ ਹੈ ਤੇ ਮੁੜ ਕੇ ਉਹਨਾਂ ਨੂੰ ਉਸੇ ਗੁਲਾਮੀ ਵੱਲ ਧੱਕ ਰਹੇ ਨੇ, ਮੁੜ ਕੇ ਉਹਨਾਂ ਨੂੰ ਉਹੀ ਰਿਜ਼ਕ ਠੂਠਾ ਫੜਾ ਕੇ ਮੰਗਤੇ ਬਣਾ ਰਹੇ ਨੇ। ਇਹ ਗੁਰੂ ਨਾਨਕ ਸਾਹਿਬ ਦੀ ਧਰਤੀ ਹੈ, ਜਿੱਥੇ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ ਦੀ ਗੱਲ ਹੁੰਦੀ ਹੈ। ਜੇ ਕਿਰਤ ਮਿਲੂਗੀ ਤਾਂ ਹੀ ਕਿਰਤ ਕਰੂਗਾ ਨਾ ਕੋਈ, ਜੇ ਕਿਰਤੀ ਮਿਲੂਗਾ। ਉਹ ਕਹਿੰਦੇ ਨੇ ਕਿਰਤ ਵਾਲੇ ਨੂੰ ਪੈਸਾ ਨਹੀਂ ਦੇਣਾ, ਵੈਸੇ ਤੁਹਾਡੇ ਘਰ 'ਚ ਮੁਫਤ ਆਟਾ ਦਾਲ ਦੇ ਦਾਂਗੇ, ਮੰਗਤਾ ਬਣਾਵਾਂਗੇ। ਜਦੋਂ ਮੰਗਤਾ ਬਣੂਗਾ, ਉਹਦਾ ਸਵੈਮਾਨ ਨਹੀਂ ਰਹਿੰਦਾ, ਉਹ ਸਵਾਲ ਨਹੀਂ ਕਰ ਸਕਦਾ, ਉਹ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰ ਸਕਦਾ। ਤੇ ਜਦੋਂ ਆਪ ਕਮਾ ਕੇ ਲਿਆਊਗਾ, ਉਹਦੀ ਦਿਹਾੜੀ ਦੁੱਗਣੀ ਕਰ ਦੋ, ਆਪ ਹੀ ਲੈ ਕੇ ਖਾ ਲੂਗਾ। ਜਦੋਂ ਲੈ ਕੇ ਖਾਊਗਾ ਤਾਂ ਉਹ ਕਹਿੰਦਾ, ਮੈਂ ਤੇਰਾ ਤਾਂ ਨਹੀਂ ਖਾਂਦਾ, ਮੈਂ ਆਪ ਕਮਾ ਕੇ ਖਾਨਾ। ਇਸੇ ਕਰਕੇ ਪੰਜਾਬ ਦੀ ਧਰਤੀ ਤੇ ਸਦੀਆਂ ਤੋਂ ਕੋਈ ਮੰਗਤਾ ਨਜ਼ਰ ਨਹੀਂ ਸੀ ਆਉਂਦਾ। ਪੰਜਾਬ ਦਾ ਹਰ ਬੰਦਾ ਕਿਰਤ ਕਰਕੇ, ਕੰਮ ਕਰਕੇ ਖਾਣਾ ਚਾਹੁੰਦਾ ਸੀ। ਪਰ ਇਹ ਸਿਆਸੀ ਕਲਾਸ ਤੇ ਜਿਹੜਾ ਬਿਊਰੋਕ੍ਰੇਸੀ ਦਾ ਢਾਂਚਾ ਹੈ, ਇਹ ਸਾਨੂੰ ਮੰਗਤਿਆਂ ਦੀ ਕਤਾਰ 'ਚ ਖੜਾ ਕਰਨਾ ਚਾਹੁੰਦਾ ਹੈ। ਪੰਜਾਬ 'ਚ ਮੰਗਤੇ ਆਉਂਦੇ ਸੀ ਹੁਣ ਬਹੁਤ ਠੂਠਾ ਫੜ ਕੇ, ਬਾਹਰਲੇ ਸੂਬੇ ਦਾ ਹੁੰਦਾ ਜਾਂ ਕਿਤੋਂ ਹੋਰ ਆਉਂਦਾ ਸੀ ਬੰਦਾ। ਤੇ ਇਸੇ ਕਰਕੇ ਉਹ ਜਿਹੜੀ ਤੁਹਾਡੀ ਤਾਕਤ ਹੈ, ਉਹਨੂੰ ਤੋੜ ਦੇਣ ਦੀ ਇੱਕ ਸਾਜ਼ਿਸ਼ ਹੈ। ਉਹ ਜਿਹੜੀ ਤੁਹਾਡੇ 'ਚ ਜੁਰਤ ਹੈ, ਜਿਹਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕਦੇ ਇਹ ਕਿਹਾ ਸੀ, ਚਿੜੀਆਂ ਤੋਂ ਬਾਜ ਤੁੜਾਉਣ ਦੀ ਗੱਲ, ਉਹ ਉਹੀ ਚਿੜੀਆਂ ਸੀ, ਉਹਨਾਂ ਨੂੰ ਸਵੈਮਾਨ ਦਿੱਤਾ ਤੇ ਬਾਜ ਫੜ ਕੇ ਉਹਨਾਂ ਨੇ ਗਾਟੇ ਮਰੋੜ ਤੇ। ਇਹ ਉਹੀ ਰੁਤਬਾ ਸੀ, ਉਹੀ ਜਜ਼ਬਾ ਸੀ। ਉਹ ਜਜ਼ਬੇ ਨੂੰ ਗਵਰਨਮੈਂਟ ਆਫ ਇੰਡੀਆ ਬਹੁਤ ਲੰਮੇ ਸਮੇਂ ਤੋਂ ਤੋੜਨਾ ਚਾਹੁੰਦੀ ਹੈ ਤੇ ਪੰਜਾਬ ਦੇ ਵਿੱਚ ਜਿਹੜੇ ਦਲਾਲੀ ਕਰਕੇ ਸੱਤਾ ਚ ਆਉਂਦੇ ਨੇ, ਉਹਨਾਂ ਨਾਲ ਮਿਲ ਕੇ ਉਹ ਸਾਰੇ ਬੰਦੇ ਵੀ ਤੁਹਾਡਾ ਜਜ਼ਬਾ ਤੋੜਨਾ ਚਾਹੁੰਦੇ ਨੇ, ਤੁਹਾਡਾ ਕਿਰਦਾਰ ਤੋੜਨਾ ਚਾਹੁੰਦੇ ਨੇ। ਇਸੇ ਕਰਕੇ ਇਹਨੂੰ ਸਮਝਣਾ ਬੇਹੱਦ ਜ਼ਰੂਰੀ ਚੀਜ਼ ਹੈ। ਤੇ ਹੁਣ ਇਹਦੇ 'ਚ ਫਰਕ ਕੀ ਹੈ ਦੋਨਾਂ ਚੀਜ਼ਾਂ ਦੇ ਵਿੱਚ?
ਮਨਰੇਗਾ ਮੰਗ ਆਧਾਰਿਤ ਕਾਨੂੰਨ ਸੀਗਾ। ਮੰਗ ਦਾ ਮਤਲਬ ਕੀ ਹੈ ਕਿ 365 ਦਿਨਾਂ ਦੇ ਵਿੱਚੋਂ 100 ਦਿਨ ਜਦੋਂ ਕੋਈ ਵਰਕਰ ਚਾਹੂਗਾ, ਜਦੋਂ ਕੋਈ ਮਜ਼ਦੂਰ ਚਾਹੂਗਾ, ਉਦੋਂ ਉਹਨੇ ਕੰਮ ਮੰਗਣਾ ਹੈ। ਇਹ ਨਹੀਂ ਕਿ ਜਦੋਂ ਸਰਪੰਚ ਚਾਹੂਗਾ, ਇਹ ਨਹੀਂ ਜਦੋਂ ਬੀਡੀਓ ਚਾਹੂਗਾ, ਜਦੋਂ ਐਮਐਲਏ ਚਾਹੂਗਾ, ਜਦੋਂ ਹਲਕਾ ਇੰਚਾਰਜ ਚਾਹੂਗਾ, ਕਿਉਂਕਿ ਮੈਨੂੰ ਪਤਾ ਹੈ ਮੈਂ ਕਿਹੜੇ ਦਿਨ ਵਿਹਲਾ ਹੋ ਸਕਦਾ। ਮੈਂ ਉਦੋਂ ਕੰਮ ਮੰਗੂੰਗਾ। ਜੇ ਮੈਨੂੰ ਕੰਮ ਸਮਾਜ 'ਚ ਹੋਰ ਮਿਲ ਰਿਹਾ ਹੈ, ਹਾੜੀ ਸਾਉਣੀ ਕੰਮ ਮੈਨੂੰ ਮਿਲ ਰਿਹਾ ਹੈ, ਤਾਂ ਮੈਂ ਕਿਉਂ ਮਨਰੇਗਾ 'ਚ ਜਾਊਂਗਾ? ਬਲਕਿ ਸਾਜ਼ਿਸ਼ ਕੀਤੀ ਗਈ, ਕੰਮ ਹਾੜੀ ਸਾਉਣੀ ਕੱਢੇ ਗਏ, ਦੂਜੇ ਸਮੇਂ ਨਹੀਂ ਕੱਢੇ ਗਏ। ਹਾੜੀ ਸਾਉਣੀ ਕੰਮ ਕੱਢ ਕੇ ਕਿਹਾ ਗਿਆ, ਜਦੋਂ ਫਿਰ ਉਹ ਕਿਸਾਨਾਂ ਨਾਲ ਟਕਰਾਅ ਪੈਦਾ ਕਰਨਾ ਹੈ ਕਿ ਦੇਖੋ ਜੀ, ਇਹ ਤਾਂ ਉੱਧਰ ਚਲੇ ਜਾਂਦੇ ਨੇ, ਸਾਨੂੰ ਤਾਂ ਮਜ਼ਦੂਰ ਨਹੀਂ ਮਿਲਦਾ। ਇਹ ਸਾਜ਼ਿਸ਼ ਕਰੀ ਗਈ ਹੈ ਕਿਸਾਨ ਤੇ ਮਜ਼ਦੂਰ ਦੇ ਵਿੱਚ ਵੀ ਪਾੜਾ ਪਾਉਣ ਦੀ ਉਸ ਪੱਧਰ ਦੇ ਉੱਤੇ ਜਾ ਕੇ। ਦੂਜੀਆਂ ਸਾਰੀਆਂ ਸਕੀਮਾਂ ਜਿੰਨੀਆਂ ਹੁੰਦੀਆਂ ਨੇ, ਉਹ ਸਪਲਾਈ ਤੇ ਹੁੰਦੀਆਂ ਨੇ, ਭਾਵ ਜੋ ਮੇਰੇ ਕੋਲ ਜਿੰਨੀ ਚੀਜ਼ ਹੈ ਭਾਈ, ਇਹ ਵੰਡ ਕੇ ਲੈ ਲਓ, ਜੇ ਮੇਰੇ ਕੋਲ ਮੁੱਕ ਗਈ ਮੈਂ ਹੋਰ ਨਹੀਂ ਦੇ ਸਕਦਾ। ਜਿਵੇਂ ਤੁਹਾਡੇ ਸ਼ਗਨ ਸਕੀਮ ਹੈ, ਸਰਕਾਰਾਂ ਨੂੰ ਸਵਾਲ ਪੁੱਛਿਆ ਜਾਂਦਾ ਕਿ ਭਾਈ ਬੱਚੇ ਵੀ ਹੋ ਗਏ ਹੁਣ ਤਾਂ, ਕੁੜੀਆਂ ਨੂੰ ਸ਼ਗਨ ਦੇਣਾ ਸੀ 51,000, ਉਹ ਮਿਲਿਆ ਨਹੀਂ। ਤਾਂ ਜਦੋਂ ਕੋਈ ਮੰਤਰੀ ਤੋਂ ਪੁੱਛਦਾ ਵਿਧਾਨ ਸਭਾ ਚੋਂ, ਕੀ ਕਹਿ ਦਿੰਦਾ? ਪੈਸੇ ਆਉਣ ਤੇ ਦੇ ਦਿੱਤੇ ਜਾਣਗੇ ਜੀ। ਉਹ ਪੈਸੇ ਆਉਂਦੇ ਹੀ ਨਹੀਂ 10-10 ਸਾਲ। ਪਰ ਮਨਰੇਗਾ ਬਿਲਕੁਲ ਉਦੋਂ ਉਲਟ ਹੈ। ਉਹ ਇਹ ਹੈ, ਜੇ ਪੈਸੇ ਨਹੀਂ ਦੇਂਗਾ ਤੈਨੂੰ ਅਦਾਲਤ 'ਚ ਘੜੀਸਿਆ ਜਾ ਸਕਦਾ ਹੈ। ਜੇ ਪੈਸੇ ਨਹੀਂ ਦੇਂਗਾ, ਕਿਉਂਕਿ ਮੇਰਾ ਹੱਕ ਦਿੱਤਾ ਹੈ, ਮੇਰਾ ਬੁਨਿਆਦੀ ਅਧਿਕਾਰ ਹੈ ਇਹ, ਉਹ ਅਧਿਕਾਰ ਤੁਸੀਂ ਇੱਧਰ ਉੱਧਰ ਨਹੀਂ ਕਰ ਸਕਦੇ। ਜੇ ਬਜਟ ਘਟ ਗਿਆ ਤਾਂ ਬਜਟ ਦੇ ਵਿੱਚ ਹੋਰ ਪੈਸੇ ਪਾਉਣੇ ਪੈਣਗੇ। ਜਦੋਂ ਇੱਥੇ ਇੱਕ ਬਿਮਾਰੀ ਆਈ ਸੀ ਜਿਹਨੂੰ ਕਰੋਨਾ ਕਿਹਾ ਗਿਆ, ਕਰੋਨਾ ਦੇ ਦੌਰ ਦੇ ਵਿੱਚ ਸ਼ਹਿਰਾਂ ਨੇ ਬੰਦੇ ਨਹੀਂ ਝੱਲੇ, ਉਹ ਮਜ਼ਦੂਰ ਡਾਂਗਾਂ ਖਾਂਦੇ, ਪੁਲਿਸ ਦੀਆਂ ਸੋਟੀਆਂ ਖਾਂਦੇ ਤੁਰ ਕੇ ਆਪੋ ਆਪਣੇ ਪਿੰਡਾਂ ਨੂੰ ਪਰਤ ਗਏ। 7.5 ਕਰੋੜ ਮਜ਼ਦੂਰ ਮੁੜ ਕੇ ਸ਼ਹਿਰ 'ਚ ਨਹੀਂ ਆਇਆ, ਉਹ ਪਿੰਡਾਂ ਦੇ ਵਿੱਚ ਹੈ। ਉਦੋਂ 1,11,000 ਕਰੋੜ ਮਨਰੇਗਾ 'ਚ ਲੱਗਿਆ ਸੀ, 40,000 ਕਰੋੜ ਵਾਧੂ ਦਿੱਤਾ ਸਰਕਾਰ ਨੇ। ਤੇ ਜੇ ਉਹ ਵਾਪਸ ਨਹੀਂ ਆਇਆ, ਮੁੜ ਕੇ ਪੈਸੇ ਘਟਾਉਣ ਕਿਉਂ ਲੱਗੇ? ਕਦੇ 86,000, ਕਦੇ ਕਿੰਨਾ, ਕਦੇ ਕਿੰਨਾ, ਕਦੇ ਕਿੰਨਾ। ਉਹਨਾਂ ਨੂੰ ਕਿਉਂ ਰੁਜ਼ਗਾਰ ਨਹੀਂ ਦਿੱਤਾ ਮੁੜ ਕੇ 100 ਦਿਨ ਦਾ ਬਾਕੀ ਦੇ ਮਾਮਲਿਆਂ ਦੇ ਵਿੱਚ? ਇਸ ਲਈ ਉਦੋਂ ਤੋਂ ਹੀ ਇਹ ਇੱਕ ਨਜ਼ਰ ਹੈ ਇਹੋ ਜਿਹੀ ਬਣੀ ਹੋਈ ਕਿ ਇਹਨੂੰ ਕਿਵੇਂ ਲਾਹਿਆ ਜਾਵੇ, ਕਿਵੇਂ ਇਹਨੂੰ ਤੋੜ ਦਿੱਤਾ ਜਾਵੇ। ਤੇ ਇਹਦੇ ਲਈ ਹੁਣ ਬੁਨਿਆਦੀ ਤੌਰ ਤੇ ਤੁਹਾਡਾ ਰਿਜ਼ਕ ਖੋਹ ਲਿਆ ਗਿਆ ਹੈ। ਹੁਣ ਤੁਸੀਂ ਉੱਥੇ ਜਾ ਕੇ ਹੱਕ ਨਹੀਂ ਜਤਾ ਸਕਦੇ। ਜਿਵੇਂ ਤੁਸੀਂ ਪਿਛਲੇ ਕੁਝ ਸਾਲਾਂ 'ਚ ਕਈ ਵੱਡੇ ਇਨਕਲਾਬੀ ਕੰਮ ਕੀਤੇ ਨੇ, ਜਿਹਦੇ ਤੋਂ ਪੰਜਾਬ ਨੂੰ ਰੋਸ਼ਨੀ ਲੈਣੀ ਚਾਹੀਦੀ ਹੈ, ਪੰਜਾਬ ਦੇ ਹੁਕਮਰਾਨਾਂ ਨੂੰ ਵੀ ਤੇ ਸਾਰਿਆਂ ਨੂੰ। ਇਹ ਕਹਿੰਦੇ ਸੀ ਅਰਜ਼ੀ ਤੇ ਕੰਮ ਨਹੀਂ ਮੰਗਣਾ, ਤੁਸੀਂ ਜ਼ਬਰਦਸਤੀ ਅਰਜ਼ੀ ਦਿੱਤੀ ਤੇ ਉੱਥੇ ਕੰਮ ਲਿਆ। ਇਹ ਕਹਿੰਦੇ ਸੀ ਨਿਯੁਕਤੀ ਪੱਤਰ ਕੋਈ ਨਹੀਂ ਹੁੰਦਾ, ਤੁਸੀਂ ਅਨਪੜ੍ਹ ਬੀਬੀਆਂ ਨੇ ਬੀਡੀਓ ਨੂੰ ਤੇ ਏਡੀਸੀ ਨੂੰ ਪੜ੍ਹਨ ਪਾਇਆ ਕਿ ਆਹ ਨਿਯੁਕਤੀ ਪੱਤਰ ਹੁੰਦਾ, ਸਾਨੂੰ ਦੇਣਾ ਪਏਗਾ, ਤੇ ਨਿਯੁਕਤੀ ਪੱਤਰ ਦਿੱਤਾ। ਤੁਸੀਂ ਮੰਤਰੀਆਂ ਦੇ ਅੱਖ 'ਚ ਅੱਖ ਪਾ ਕੇ ਗੱਲ ਕੀਤੀ ਕਿ ਭਾਈ ਸਾਹਿਬ, ਮੰਤਰੀ ਨੂੰ ਇੱਲ ਦਾ ਨਾ ਕੁੱਕੜ ਨਹੀਂ ਆਉਂਦਾ। ਅੱਜ ਵੀ ਮੈਂ ਦਾਅਵਾ ਕਰਦਾ, ਨਾ ਪੰਚਾਇਤੀ ਰਾਜ ਐਕਟ ਦਾ ਆਉਂਦਾ ਤੇ ਨਾ ਮਨਰੇਗਾ ਦਾ ਆਉਂਦਾ। ਉਹ ਕਿਉਂ ਨਹੀਂ ਆਉਂਦਾ? ਬਹੁਤ ਪੜ੍ਹੇ ਲਿਖੇ ਨੇ। ਕਿਉਂਕਿ ਤੁਹਾਡੇ ਵੱਲ ਨੀਅਤ ਹੈ ਨਹੀਂ ਕਿ ਇਹ ਵੀ ਕੰਮ ਕਰਨਾ ਆਪਾਂ। ਨੀਅਤ ਉੱਪਰੋਂ ਕਮਿਸ਼ਨ ਖਾਣ ਦੀ ਹੈ। ਮਨਰੇਗਾ ਵੀ ਜਿਹੜਾ ਮਾੜਾ ਮੋਟਾ ਚੱਲਿਆ, ਕਿਉਂਕਿ ਉਹਦੀ ਦਿਹਾੜੀ ਦਾ 60% ਪੈਸਾ ਦਿਹਾੜੀ ਦਾ ਆਉਂਦਾ ਸੀ, 40% ਪੈਸਾ ਮਟੀਰੀਅਲ ਦਾ ਆਉਂਦਾ ਸੀ। ਜਿਹੜੀ ਕਰਪਸ਼ਨ ਹੋਈ ਆ, ਉਹ ਦਿਹਾੜੀ ਤੋਂ ਘੱਟ, ਮਟੀਰੀਅਲ 'ਚ ਜ਼ਿਆਦਾ ਹੋਈ ਹੈ। ਜਿਹੜੀਆਂ ਇੰਟਰਲੌਕ ਟਾਈਲਾਂ ਲੱਗੀਆਂ ਨੇ ਤੁਹਾਡੇ ਪਿੰਡਾਂ ਦੇ ਵਿੱਚ, ਮੰਤਰੀ ਨੂੰ ਪੁੱਛੋ ਤੇਰਾ ਕਿੰਨੇ ਰੁਪਈਏ ਇੱਟ ਦੇ ਮਗਰ ਹਿੱਸਾ ਸੀ, ਅਫਸਰ ਨੂੰ ਪੁੱਛੋ ਤੇਰਾ ਕਿੰਨਾ ਸੀ, ਤੇ ਸਰਪੰਚ ਦਾ ਵੀ ਹੋਣਾ 20-25 ਪੈਸੇ, 50 ਪੈਸੇ, ਕੁਛ ਨਾ ਕੁਛ। ਕਰਪਸ਼ਨ ਉੱਥੇ ਹੈ, ਉਹ ਨਹੀਂ ਤੋੜਨੀ। ਕਰਪਸ਼ਨ ਦੇ ਨਾਂ ਤੇ ਰਿਜ਼ਕ ਖੋਹ ਲੈਣਾ ਜਾ ਕੇ, ਇਸ ਲੈਵਲ ਦੇ ਉੱਤੇ ਜਾ ਕੇ। ਇਸ ਲਈ ਇੱਕ ਤਾਂ ਇਹ ਗੱਲ ਜਦੋਂ ਵੀ ਤੁਹਾਡੇ ਕੋਲ ਆਉਂਦਾ, ਤੁਸੀਂ ਇਹ ਕਹਿਣਾ ਹੈ ਕਿ ਭਾਈ, ਸਾਨੂੰ ਤੇਰੀ ਸਕੀਮ ਨਹੀਂ ਚਾਹੀਦੀ, ਮੈਂ ਤਾਂ ਜਦ ਮੰਗੂਗਾ ਮੈਨੂੰ ਉਦੋਂ ਕੰਮ ਚਾਹੀਦਾ ਹੈ। ਜੇ ਤੂੰ ਕੰਮ ਨਹੀਂ ਦੇਂਗਾ, ਮੇਰੇ ਕੋਲ ਤੇਰੇ ਕਾਨੂੰਨ 'ਚ ਹੱਕ ਹੈਗਾ ਕਿ ਮੈਂ ਅਦਾਲਤ ਜਾ ਸਕਾਂ? ਉਹ ਮੈਨੂੰ ਹੱਕ ਦਿਖਾ ਦੇ, ਮੈਂ ਤੇਰੀ ਗੱਲ ਮੰਨ ਲੂੰ। ਜੇ ਮੇਰਾ ਉਹ ਹੱਕ ਖੋਹ ਲਿਆ, ਮੈਂ ਤੇਰੀ ਗੱਲ ਜ਼ੁਬਾਨੀ ਕਲਾਮੀ ਕਿਵੇਂ ਮੰਨ ਲਾਂ? ਇਹ ਮੰਨੀ ਨਹੀਂ ਜਾ ਸਕਦੀ ਕਿਸੇ ਵੀ ਰੂਪ ਦੇ ਵਿੱਚ। ਦੂਜੀ ਗੱਲ, ਅਸੀਂ ਇਹਦੇ ਤੋਂ ਇਹ ਵੀ ਇੱਕ ਗੱਲ ਬਾਰ-ਬਾਰ ਲੋਕਾਂ ਨੂੰ ਕਹਿੰਦੇ ਰਹੇ ਹਾਂ ਕਿ ਕੱਲੀ ਮਜ਼ਦੂਰਾਂ ਦੀ ਸਕੀਮ ਨਹੀਂ ਹੈ ਭਾਈ ਸਾਹਿਬ, ਇਹ ਕਿਸਾਨਾਂ ਦੀ ਵੀ ਹੈ। ਮੈਨੂੰ ਨਹੀਂ ਸਮਝ ਆਈ ਕਿਸਾਨ ਯੂਨੀਅਨਾਂ ਨੇ ਇਹਨੂੰ ਅਪਣਾਇਆ ਕਿਉਂ ਨਹੀਂ। 5 ਏਕੜ ਤੋਂ ਘੱਟ ਵਾਲਾ ਕਿਸਾਨ ਮਨਰੇਗਾ ਦੇ ਵਿੱਚ ਕੰਮ ਕਰਕੇ ਆਪਦੇ ਖੇਤ 'ਚ ਦਿਹਾੜੀ ਲੈਣ ਦਾ ਹੱਕਦਾਰ ਸੀ। ਐਡਾ ਵੱਡਾ ਐਸਕੇਐਮ ਮਜ਼ਬੂਤ ਜਥੇਬੰਦੀ ਜਿਹੜੇ ਮੋਦੀ ਨੂੰ ਹਰਾ ਸਕਦਾ ਹੈ, ਤਾਂ ਉਹ ਇਹ ਬੀਡੀਓਆਂ ਤੋਂ ਕੰਮ ਨਹੀਂ ਲੈ ਸਕਿਆ, ਇਹਨਾਂ ਹਲਕਾ ਇੰਚਾਰਜਾਂ ਤੋਂ ਕੰਮ ਨਹੀਂ ਲੈ ਸਕਿਆ। ਮੈਨੂੰ ਤਾਂ ਕਦੇ-ਕਦੇ ਲੱਗਦਾ ਕਿ ਉਹ ਲਾਈਨ ਵੀ ਜਾਅਲੀ ਹੁੰਦੀ ਹੈ ਵੀ ਅਸੀਂ ਮਨਰੇਗਾ ਦੇ ਨਾਲ ਵੀ ਹਾਂ। ਜੇ ਨਾਲ ਹੋ ਤਾਂ ਖੜੇ ਹੁੰਦੇ, ਅੱਜ ਤੱਕ ਮਨਰੇਗਾ ਲਾਗੂ ਹੁੰਦੀ ਪੰਜਾਬ ਦੇ ਵਿੱਚ 5 ਏਕੜ ਵਾਲੇ ਮਾਮਲਿਆਂ ਦੇ ਵਿੱਚ ਕਿਤੇ ਨਾ ਕਿਤੇ ਰੂਪ ਦੇ ਵਿੱਚ। ਔਰ ਮੋਦੀ ਜੁਰਤ ਨਹੀਂ ਸੀ ਕਰਦਾ ਕਿ ਇਹਨੂੰ ਵਾਪਸ ਲੈ ਜਾਂਦਾ ਕਿਸੇ ਨਾ ਕਿਸੇ ਮਾਮਲੇ ਦੇ ਵਿੱਚ, ਜੇ ਤਾਕਤ ਇਕੱਠੀ ਹੋਈ ਖੜੀ ਹੁੰਦੀ ਕਿਤੇ ਨਾ ਕਿਤੇ। ਦੂਜੀ ਗੱਲ ਇਹ ਹੈ ਕਿ ਐਦੂੰ ਪਹਿਲਾਂ ਪੰਚਾਇਤਾਂ ਨੇ ਜਿਹੜੀਆਂ, ਉਹਨਾਂ ਕੋਲ ਇੱਕ ਹੱਕ ਆ ਗਿਆ ਸੀ ਕਿ 50% ਕੰਮ ਪੰਚਾਇਤ ਨੇ ਦੇਣਾ ਹੈ। ਇਹ ਇਕੱਲੀ ਪੰਚਾਇਤ ਕੋਲੇ ਹੱਕ ਨਹੀਂ ਸੀ, ਇਹ ਪਿੰਡ ਦੀ ਗ੍ਰਾਮ ਸਭਾ ਕੋਲੇ ਹੱਕ ਸੀ। ਅਗਸਤ ਦੇ ਮਹੀਨੇ ਦੇ ਵਿੱਚ ਟੋਟਲ ਲੇਬਰ ਬਜਟ ਜਿਹੜਾ ਬਣਦਾ ਸੀ ਇੱਕ, ਪਿੰਡ ਦੀ ਗ੍ਰਾਮ ਸਭਾ ਨੇ ਪਾ ਕੇ ਭੇਜਣਾ ਸੀ। ਕਿਵੇਂ ਪਾ ਕੇ ਭੇਜਦੇ ਸੀ? 100 ਜੌਬ ਕਾਰਡ ਹੈ, ਉਹਨੂੰ ਗੁਣਾ ਕਰ ਲੈਂਦੇ 100 ਦਿਨ ਦੇ ਉੱਤੇ, ਉਹਨੂੰ ਫਿਰ ਗੁਣਾ ਕਰ ਲੈਂਦੇ ਜਿੰਨੀ ਦਿਹਾੜੀ ਮਿਲਦੀ ਹੈ, ਜਿੰਨਾ ਉਹ ਗੁਣਾ ਕਰਕੇ ਹੋ ਗਿਆ, ਓਨਾ ਪੈਸਾ ਪਿੰਡ ਨੂੰ ਚਾਹੀਦਾ। ਸਿੱਧਾ ਜਿਹਾ ਲੇਬਰ ਬਜਟ ਸੀ। ਹੁਣ ਇਹ ਬਜਟ ਦਿੱਲੀਓਂ ਆਇਆ ਕਰੂਗਾ, ਤੁਹਾਡੀ ਕੋਈ ਸੱਦ ਪੁੱਛ ਨਹੀਂ। ਹੁਣ ਇਹ ਸੂਬਿਆਂ ਨੂੰ ਆਇਆ ਕਰੂਗਾ, ਕਿਹੜੇ ਸੂਬੇ ਨੂੰ ਕਿੰਨਾ ਦੇਣਾ, ਕਿੰਨਾ ਨਹੀਂ ਦੇਣਾ। ਪੰਜਾਬ ਨੂੰ ਤਾਂ ਇਹ ਮਿਲੂਗਾ ਹੀ ਨਹੀਂ। ਕਿਉਂ ਨਹੀਂ ਮਿਲੂਗਾ? ਕਿਉਂਕਿ ਜਿੰਨੀਆਂ ਬਾਕੀ ਗ੍ਰਾਂਟਾਂ ਨੇ, ਜਦੋਂ ਉਹ ਪੈਸੇ ਕਿਵੇਂ ਦੇਣੇ ਨੇ, ਉਹਦਾ ਪੈਮਾਨਾ ਹੈ। ਪੈਮਾਨਾ ਕੀ ਹੈ? ਦੋ ਵੱਡੀਆਂ ਗੱਲਾਂ ਨੇ। ਇੱਕ, ਜਿਹੜੇ ਸੂਬੇ ਦੀ ਆਬਾਦੀ ਜ਼ਿਆਦਾ ਹੈ, ਉਹਨੂੰ ਜ਼ਿਆਦਾ ਮਿਲਦਾ। ਦੂਜਾ, ਜਿਹੜਾ ਸੂਬਾ ਪਛੜ ਗਿਆ, ਭਾਵ ਪਿੰਡਾਂ ਨੂੰ ਸੜਕਾਂ ਨਹੀਂ ਜਾਂਦੀਆਂ, ਪਾਣੀ ਨਹੀਂ ਹੈ, ਉਹਨੂੰ ਜ਼ਿਆਦਾ ਮਿਲਦਾ। ਪਿਛਲੇ ਦਿਨਾਂ ਦੇ ਵਿੱਚ ਪੰਜ ਚੀਫ ਮਿਨਿਸਟਰ ਦਿੱਲੀ ਆਏ, ਦੱਖਣੀ ਭਾਰਤ ਦੇ, ਕੇਰਲਾ ਦਾ ਆਇਆ, ਤਾਮਿਲਨਾਡੂ ਦਾ ਆਇਆ, ਵੱਖ-ਵੱਖ ਆਏ। ਉਹ ਕਹਿੰਦੇ ਲੈ ਕੇ ਸਾਨੂੰ ਤੋਂ ਜਾਂਦੇ ਹੋ ਪੈਸੇ, ਕੱਲੀ ਯੂਪੀ ਨੂੰ 88% ਚਲਾ ਜਾਂਦਾ ਹੈ, ਜਿੰਨਾ ਪੰਜ ਰਾਜਾਂ ਨੂੰ ਜਾਂਦਾ ਹੈ। ਉਹਦੇ ਬਦਲੇ ਕੱਲੀ ਯੂਪੀ 88% ਜਾਂਦੀ ਹੈ। ਜੇ ਕਹੋ ਕਿ ਪੰਜ ਰਾਜਾਂ ਦਾ ਜਿਹੜਾ ਟੈਕਸ ਹੈ, ਜਿੰਨਾ ਉਹਨਾਂ ਨੂੰ ਮਿਲਣਾ ਚਾਹੀਦਾ, ਕੱਲੀ ਯੂਪੀ ਨੂੰ ਜਾਂਦੀ ਹੈ। ਪੰਜਾਬ ਕੋਲ ਕੁਝ ਨਹੀਂ ਵਾਪਸ ਆਉਣਾ। ਇਸ ਲਈ ਪੰਜਾਬ ਵਰਗੇ ਸੂਬੇ ਬਿਲਕੁਲ ਹਾਸ਼ੀਏ ਤੇ ਨੇ। ਜਾਂ ਤਾਂ ਡੈੱਡ ਦਿਮਾਗ ਪੋਲੀਟੀਸ਼ੀਅਨ ਆ ਪੰਜਾਬ ਦਾ, ਜਿਹੜਾ ਕੱਲਾ ਮਤਾ ਪਾ ਕੇ ਬਹਿ ਗਿਆ ਕਿ ਇਸ ਤੋਂ ਬਾਅਦ ਸਾਡਾ ਕੁਝ ਹੈ ਹੀ ਨਹੀਂ, ਜਾਂ ਫਿਰ ਬਿਲਕੁਲ ਹੀ ਇਸ ਮਾਮਲੇ ਦੇ ਵਿੱਚ ਹੈ ਕਿ ਆਪਾਂ ਤੋਰੀ ਫੁਲਕਾ ਚੱਲਦਾ, ਅਯਾਸ਼ੀ ਚੱਲਦੀ ਹੈ, ਅਮੀਰ ਆਦਮੀ ਨੇ ਸਾਰੇ। ਜਿਹੜਾ ਨਹੀਂ ਅਮੀਰ, ਉਹ ਪਹਿਲੀ ਵਾਰ ਐਮਐਲਏ ਬਣ ਕੇ ਬਣ ਗਿਆ, ਉਦੋਂ ਬਾਅਦ ਸਾਰਾ ਖਾਜਾ ਖਾ ਕੇ ਮੁੜ ਕੇ ਕਿਸੇ ਦਾ ਸਵਾਲ ਹੀ ਨਹੀਂ ਆਇਆ। ਇਸ ਕਰਕੇ ਉਹ ਜਿਹੜਾ ਹੱਕ ਤੁਸੀਂ ਬਜਟ ਬਣਾਉਂਦੇ ਸੀ, ਉਹ ਖੋਹ ਲਿਆ। ਹੁਣ ਉਹ ਬਜਟ ਕੇਂਦਰ ਤੈਅ ਕਰੂਗਾ, ਤੁਹਾਡੇ ਤੋਂ ਪੁੱਛਣ ਦੀ ਲੋੜ ਨਹੀਂ ਹੈ, ਤੁਹਾਡੇ ਪਿੰਡ ਤੋਂ ਪੁੱਛਣ ਦੀ ਲੋੜ ਨਹੀਂ ਹੈ। ਪਹਿਲੇ ਕਾਨੂੰਨ 'ਚ ਤੁਸੀਂ ਰੁਤਬਾ ਦੇਖੋ ਕਿੰਨਾ ਵੱਡਾ ਸੀ। ਆਪਾਂ ਕਿੰਨੇ ਪਿੰਡਾਂ ਦੀਆਂ ਗ੍ਰਾਮ ਸਭਾਵਾਂ ਦੇ ਵਿੱਚ ਬੈਠ ਕੇ ਫੈਸਲੇ ਕੀਤੇ ਕਿੰਨੇ? ਤੁਸੀਂ ਮਾਲਕ ਵੀ ਸੀ ਗ੍ਰਾਮ ਸਭਾ 'ਚ ਬੈਠੇ ਹੋਏ ਪਿੰਡ ਦੇ ਵੋਟਰ ਦੇ ਤੌਰ ਤੇ, ਤੁਸੀਂ ਕੰਮ ਵੀ ਲੈਣਾ ਸੀ। ਇੱਕ ਖੂਬਸੂਰਤ ਬਣਤਰ ਸੀ ਬਣੀ ਹੋਈ ਕਿ ਤੁਸੀਂ ਗ੍ਰਾਮ ਸਭਾ 'ਚ ਬੈਠੇ ਹੋ, ਆਪਦਾ ਕੰਮ ਵੀ ਉਲੀਕ ਰਹੇ ਹੋ। ਤੇ ਇਸੇ ਕਰਕੇ ਗ੍ਰਾਮ ਸਭਾ ਦੇ ਵਿਰੋਧੀ ਸਾਡੇ ਸਾਰੇ ਬੰਦੇ ਸੀ, ਸਰਪੰਚ ਤੋਂ ਲੈ ਕੇ ਉੱਪਰ ਤੱਕ ਹਰ ਚਾਹੁੰਦਾ ਸੀ ਗ੍ਰਾਮ ਸਭਾ ਨਾ ਹੋ ਜਾਏ। ਕਿਸਾਨੀ ਨੂੰ ਗ੍ਰਾਮ ਸਭਾ ਦਾ ਅਹਿਸਾਸ ਕਦੋਂ ਹੋਇਆ? ਜਦੋਂ ਲੈਂਡ ਪੂਲਿੰਗ ਪਾਲਿਸੀ ਆ ਗਈ ਕਿ ਜ਼ਮੀਨਾਂ ਜਾ ਰਹੀਆਂ ਨੇ, ਹੁਣ ਇਹ ਸ਼ਸਤਰ ਜਿਹੜਾ ਹੈ, ਜਿਹੜਾ ਹਥਿਆਰ, ਇਹਨੂੰ ਵਰਤੋ। ਜਦੋਂ ਅਸੀਂ ਹਥਿਆਰ ਕੇਵਲ ਆਪਣੇ ਭਲੇ ਲਈ ਵਰਤਦੇ ਹਾਂ, ਗੁਰੂ ਸਾਹਿਬ ਨੇ ਕਿਹਾ ਸੀ, ਇਹ ਬਗਾਨੇ ਤੇ ਜਿਹਤੇ ਜ਼ੁਲਮ ਹੋ ਰਿਹਾ ਹੈ, ਨਹੀਂ ਤਾਂ ਇਹ ਕਿਰਪਾਨ ਹੈ, ਕਿਰਪਾ ਰੱਖਦੀ ਹੈ, ਬਾਹਰਲੇ ਲਈ ਤਲਵਾਰ ਹੈ ਤੇ ਬਾਹਰਲੇ ਤੇ ਵਾਰ ਕਰਨਾ ਹੁੰਦਾ ਜਦੋਂ ਹੱਕ ਖੋਹੇ ਜਾਂਦੇ ਨੇ। ਅਸੀਂ ਆਪਣੀ ਰਾਖੀ ਲਈ ਤਲਵਾਰਾਂ ਰੱਖ ਲਈਆਂ ਨੇ, ਕਿਰਪਾਨ ਦਾ ਕਨਸੈਪਟ ਹੀ ਖਤਮ ਕਰਤਾ। ਜੇ ਤਾਂ ਮੇਰਾ ਫਾਇਦਾ ਤਾਂ ਠੀਕ ਹੈ, ਜੇ ਦੂਜੇ ਦਾ ਤਾਂ ਕੋਈ ਗੱਲ ਨਹੀਂ। ਇਸ ਕਰਕੇ ਇਹ ਗੱਲ ਜਦੋਂ ਹੱਕ ਖੋਹਿਆ ਗਿਆ, ਗ੍ਰਾਮ ਸਭਾ ਨਾ ਹੋਣ ਦਿਓ, ਇਹ ਹਰ ਚੀਜ਼ ਇੱਕ ਸਾਜ਼ਿਸ਼ ਹੈ ਗਰੀਬ ਆਦਮੀ ਦੇ ਖਿਲਾਫ। ਪਹਿਲਾਂ ਤਾਂ ਪਿੰਡ ਉਹਨਾਂ ਨੇ ਪਛੜੇ ਹੋਏ ਛੱਡਤੇ, ਫਿਰ ਪਿੰਡ ਦੇ ਵਿੱਚੋਂ ਜਿਹਦੇ ਕੋਲ 4 ਖੁੱਡ ਜ਼ਮੀਨ ਦੇ ਨੇ, ਉਹ ਕਹਿਣ ਲੱਗ ਜਾਂਦਾ ਮੈਂ ਤਾਂ ਬਾਦਸ਼ਾਹ, ਪਤਾ ਨਹੀਂ ਮੈਂ ਕੌਣ ਆ, ਤੇ ਉਹ ਆਪਸ ਦੇ ਵਿੱਚ ਉਵੇਂ ਚੱਲਣ ਲੱਗ ਜਾਂਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਜਦ ਇਹ ਜਾਂਦਾ ਭਾਈ ਸਾਹਿਬ, ਹੁਣ ਆਉਣ ਵਾਲੇ ਦਿਨ ਉਹ ਨੇ ਜ਼ਮੀਨ ਉਹਨਾਂ ਨੇ ਲੈਣੀ, ਅੱਜ ਦੇ ਦਿਓ ਜਾਂ ਕੱਲ੍ਹ, ਮੁੱਲ ਦੇ ਦਿਓ ਜਾਂ ਛਿੱਤਰ ਨਾਲ ਦੇ ਦਿਓ, ਇਹ ਲਈ ਜਾਣੀ ਹੈ। ਉਸੇ ਢੰਗ ਦੇ ਨਾਲ ਮਜ਼ਦੂਰ ਦਾ ਰਿਜ਼ਕ ਲੈਣਾ ਹੈ। ਜਦੋਂ ਸਭ ਦਾ ਸਭ ਕੁਝ ਲੈਣਾ ਹੈ ਤਾਂ ਮੈਦਾਨੇ ਜੰਗ 'ਚ ਇਕੱਠੇ ਹੋ ਕੇ ਆਉਣਾ ਪਊਗਾ, ਐਦੋਂ ਬਿਨਾਂ ਕੋਈ ਚਾਰਾ ਨਹੀਂ ਹੈ, ਸਾਰਿਆਂ ਨੂੰ ਇੱਕੋ ਜਗ੍ਹਾ ਆਉਣਾ ਪਏਗਾ ਉਸ ਮਾਮਲੇ ਦੇ ਵਿੱਚ। ਔਰ ਹੁਣ ਕੀ ਹੋਇਆ, ਤੀਜਾ ਹੱਕ ਕੀ ਚਲਾ ਗਿਆ? ਦੋ ਹੱਕ ਤੁਹਾਡੇ ਚਲੇ ਗਏ ਜਿਹੜੇ ਗ੍ਰਾਮ ਸਭਾ ਦੇ ਰੂਪ ਦੇ ਵਿੱਚ ਸੀ, ਲੇਬਰ ਬਜਟ ਬਣਾਉਣ ਦੇ ਰੂਪ ਦੇ ਵਿੱਚ ਸੀ ਤੇ ਮੰਗ ਆਧਾਰਿਤ ਸੀ। ਤੀਜਾ ਪੰਚਾਇਤ ਦਾ ਇਹ ਹੱਕ ਚਲਾ ਗਿਆ, ਪੰਚਾਇਤੀ ਰਾਜ ਸੰਸਥਾਵਾਂ ਦਾ ਚਲਾ ਗਿਆ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਤੇ ਉਹ ਸਾਰਿਆਂ ਦਾ, ਕਿ ਹੁਣ ਕਿਹੜੇ ਜ਼ਿਲ੍ਹੇ 'ਚ ਕਿੱਥੇ ਕਿੰਨਾ ਕੰਮ ਦੇਣਾ ਹੈ, ਇਹ ਫੈਸਲਾ ਦਿੱਲੀ ਕਰਿਆ ਕਰੂਗੀ। ਇਹ ਫੈਸਲਾ ਸੂਬੇ ਦੀ ਸਰਕਾਰ ਦੇ ਪੱਖ ਹੱਥ 'ਚ ਵੀ ਨਹੀਂ ਰਿਹਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਜੇ ਦਿੱਲੀ ਕਰਿਆ ਕਰੂਗੀ, ਦਿੱਲੀ ਨੂੰ ਤਾਂ ਵੱਡੇ ਵੱਡੇ 10-10 ਮੰਜ਼ਲੀਆਂ ਕੋਠੀਆਂ ਨਹੀਂ ਦਿਖਦੀਆਂ, ਉਹਨੂੰ ਗਰੀਬ ਦਾ ਢਹਿਆ ਹੋਇਆ ਘਰ ਕਿੱਥੋਂ ਦਿਖ ਜੂਗਾ ਆਉਂਦੇ ਆਉਂਦੇ ਕਿ ਉੱਥੇ ਤੱਕ ਕੋਈ ਰੁਜ਼ਗਾਰ, ਉਹਦੀ ਮੰਗ ਕੀ ਹੈ। ਜਿਵੇਂ ਕਹਿੰਦੇ ਨੇ ਇੱਕ ਮੁਹਾਵਰਾ ਬਣਿਆ, ਦਿੱਲੀ ਬਹੁਤ ਦੂਰ ਹੈ ਤੇ ਦਿੱਲੀ ਨੇੜੇ ਨਹੀਂ ਆਉਂਦੀ। ਉਹੀ ਕੰਮ ਚੱਲਦਾ ਜਿਹੜਾ ਸਗੋਂ ਨੇੜੇ, ਜਿੰਨਾ ਨੇੜੇ ਆਏਗਾ, ਜਿੰਨਾ ਲੋਕਾਂ ਦੀ ਪਹੁੰਚ ਚ ਹੋਏਗਾ, ਉਹੀ ਕੰਮ ਹੋ ਸਕਦਾ, ਉਦੋਂ ਬਿਨਾਂ ਨਹੀਂ। ਇਸੇ ਕਰਕੇ ਇਹ ਸੰਵਿਧਾਨ ਵਿਰੋਧੀ ਕਾਨੂੰਨ ਹੈ, ਕਿਉਂਕਿ 73ਵੀਂ ਸੰਵਿਧਾਨਕ ਸੋਧ ਦੇ ਮੁਤਾਬਕ 29 ਡਿਪਾਰਟਮੈਂਟ, ਉਹਨਾਂ ਦਾ ਸੰਬੰਧਿਤ ਪੈਸਾ, ਉਹਦੇ ਨਾਲ ਸੰਬੰਧਿਤ ਮੁਲਾਜ਼ਮਾਂ ਦਾ ਕੰਟਰੋਲ, ਇਹ ਪੰਚਾਇਤੀ ਰਾਜ ਸੰਸਥਾਵਾਂ ਦੇ ਹਵਾਲੇ ਹੋਣੇ ਸੀ। 1993 ਤੋਂ ਲੈ ਕੇ 24 ਅਪ੍ਰੈਲ 1993 ਦਾ ਨੋਟੀਫਿਕੇਸ਼ਨ ਹੈ। ਅੱਜ ਤੱਕ ਕਿਉਂ ਨਹੀਂ ਦਿੱਤਾ? ਨਾ ਮੰਗਿਆ ਕਿਸੇ ਨੇ, ਨਾ ਦਿੱਤਾ। ਜਿਵੇਂ ਕਹਿੰਦੇ ਨੇ ਰੋਏ ਬਿਨਾ ਮਾਂ ਦੁੱਧ ਨਹੀਂ ਦਿੰਦੀ, ਤਾਂ ਜਿਹੜਾ 1 ਲੱਖ ਬੰਦਾ ਅਸੀਂ ਪੰਚ ਸਰਪੰਚ ਚੁਣਦੇ ਆ, ਉਹ ਕਾਹਦੇ ਲਈ ਚੁਣਦੇ ਆ ਫਿਰ? ਜੇ ਉਹ ਆਪਣੇ ਹੱਕ ਨਹੀਂ ਲੈ ਸਕਦਾ, ਕੀ ਉਹਦਾ ਕੰਮ ਕੇਵਲ ਗਰੀਬ ਨੂੰ ਡਾਂਟ ਮਾਰਨਾ ਰਹਿ ਗਿਆ? ਉਹ 1 ਲੱਖ ਬੰਦਾ ਸੜਕ ਤੇ ਕਿਉਂ ਨਹੀਂ ਆਉਂਦਾ ਕਿ ਸੰਵਿਧਾਨ ਨੇ ਸਾਨੂੰ ਆਹ ਤਾਕਤ ਦਿੱਤੀ ਹੈ, ਤੁਸੀਂ ਸਾਡੀ ਤਾਕਤ ਦੱਬੀ ਕਿਉਂ ਬੈਠੇ ਹੋ?
ਉਹ ਤਾਕਤ ਨੂੰ ਵੱਡੇ ਪੱਧਰ ਦੇ ਉੱਤੇ ਲੈਣ ਦੀ ਗੱਲ ਕਰਨੀ ਸੀ। ਤੇ ਇਸੇ ਕਰਕੇ ਤੀਜੀ ਗੱਲ ਉਹ ਨਹੀਂ ਕਰ ਰਿਹਾ। ਹੁਣ ਮਨਰੇਗਾ ਚਲੀ ਗਈ, ਹੁਣ ਵੀ ਪੰਚਾਇਤੀ ਰਾਜ ਦੇ ਚੁਣੇ ਨੁਮਾਇੰਦੇ, ਕਿਤੋਂ ਆਵਾਜ਼ ਨਹੀਂ ਆ ਰਹੀ ਕਿ ਮੇਰਾ ਵੀ ਹੱਕ ਚਲਾ ਗਿਆ ਭਾਈ, ਮੈਂ ਵੀ ਤੁਹਾਡੇ ਨਾਲ ਖੜਾ। ਨਹੀਂ ਤਾਂ ਇੱਥੇ ਸਰਪੰਚਾਂ ਦੀ ਲਾਈਨ ਲੱਗੀ ਹੋਣੀ ਚਾਹੀਦੀ ਸੀ ਪੰਚਾਂ ਦੀ ਕਿ ਸਾਡਾ ਵੀ ਤਾਂ ਹੱਕ ਚਲਾ ਗਿਆ, ਇਕੱਲਾ ਮਜ਼ਦੂਰ ਦਾ ਹੱਕ ਨਹੀਂ ਗਿਆ। ਤੇ ਇਦੋਂ ਅਗਲੀ ਗੱਲ, ਹੱਕ ਸੂਬੇ ਦਾ ਵੀ ਚਲਾ ਗਿਆ। ਸੂਬਾ ਜਿਹੜਾ ਫੈਡਰਲ ਸਟਰਕਚਰ ਦੀ ਗੱਲ ਕਰਦੇ ਨੇ, ਜਿਹੜੀਆਂ ਗੱਲਾਂ ਹੁਣ ਲੜਾਈਆਂ ਹੋ ਰਹੀਆਂ ਨੇ, ਉਹ ਦੋ ਗੱਲਾਂ ਤੇ ਨੇ। ਪਹਿਲੀ ਗੱਲ, ਸਾਰੀ ਉਹ ਤਾਕਤ ਮੋਦੀ ਸਰਕਾਰ ਹੋਵੇ ਜਾਂ ਪਹਿਲਾਂ ਵਾਲੀਆਂ ਸਰਕਾਰਾਂ ਵੀ, ਲਗਾਤਾਰ ਸਾਰੀ ਤਾਕਤ ਜਿੰਨੀ ਕੁ ਹੇਠਾਂ ਸੀਗੀ ਉਹ ਵੀ ਆਪਣੇ ਕੋਲ ਇਕੱਠੀਆਂ ਕਰ ਰਹੇ ਨੇ, ਤਾਕਤਾਂ ਦਾ ਕੇਂਦਰੀਕਰਨ ਕਰ ਰਹੇ ਨੇ। ਜਿੰਨੀ ਕੁ ਜਾਨ ਹੈ ਕਹਿੰਦੇ ਉਹ ਵੀ ਕੱਢ ਲਓ। ਤੇ ਦੂਜੀ ਗੱਲ ਕੀ ਕਰ ਰਹੇ ਨੇ? ਜਿਹੜੀ ਮਾੜੀ ਮੋਟੀ ਸਰਕਾਰ ਦੀ ਜ਼ਿੰਮੇਵਾਰੀ ਹੈ ਭਲਾਈ ਵਾਸਤੇ, ਉਹ ਵੀ ਪ੍ਰਾਈਵੇਟ ਦੇ ਦਿਓ, ਕੰਮ ਕਰ ਦਿਓ। ਗਰੀਬ ਬੰਦਾ ਨਾ ਪ੍ਰਾਈਵੇਟ ਹਸਪਤਾਲ 'ਚ ਇਲਾਜ ਕਰਾ ਸਕਦਾ ਹੈ, ਗਰੀਬ ਬੰਦਾ ਨਾ ਪ੍ਰਾਈਵੇਟ ਤੋਂ ਬਿਜਲੀ ਲੈ ਸਕੂਗਾ, ਗਰੀਬ ਬੰਦਾ ਨਾ ਕਿਤੇ ਹੋਰ ਜਾ ਕੇ ਰੋਜੀ ਰੋਟੀ ਕਿਤੇ ਹੋਰ ਮੰਗ ਸਕੂਗਾ ਤੇ ਨਾ ਚੰਗੀ ਸਿੱਖਿਆ ਲੈ ਸਕੂਗਾ। ਉਹ ਸਾਰਾ ਕੁਝ ਹੀ ਜਾਂਦਾ ਹੈ। ਇਸੇ ਕਰਕੇ ਉਹਦੇ ਤੇ ਵੱਡਾ ਹਮਲਾ, ਚਾਹੇ ਉਹ ਪਹਿਲੇ ਤਿੰਨ ਕਿਸਾਨੀ ਜਿਹੜੇ ਕਾਨੂੰਨ ਸੀਗੇ, ਜਿੱਥੇ ਵੱਡਾ ਕਿਸਾਨ ਅੰਦੋਲਨ ਹੋਇਆ ਉਹਦੇ ਮਾਮਲੇ 'ਚ ਵੀ। ਦੂਜੀ ਗੱਲ, ਜਿੰਨੇ ਹੁਣ ਕਾਨੂੰਨ ਆ ਰਹੇ ਨੇ, ਯੂਏਪੀਏ, ਐਨਆਈਏ ਜਿਹੜੇ ਪਹਿਲਾਂ ਬਣੇ ਜੀ ਤਾਂ ਸਾਰੀਆਂ ਪਾਰਟੀਆਂ ਨੇ ਮੋਹਰ ਲਾਈ, ਜਿੱਥੇ ਜਿਹੜੇ ਤੁਹਾਡੇ ਲਈ ਲੜਨ ਵਾਲੇ ਬੰਦੇ ਨੇ, ਜਿਨ੍ਹਾਂ ਨੂੰ ਐਕਟਿਵਿਸਟ ਕਿਹਾ ਜਾਂਦਾ ਹੈ, 5-5 ਸਾਲ ਜ਼ਮਾਨਤ ਨਹੀਂ ਹੁੰਦੀ, ਜੇਲ੍ਹਾਂ 'ਚ ਧੱਕ ਦਿੰਦੇ ਨੇ ਤਾਂ ਕਿ ਡਰਦਾ ਕੋਈ ਤੁਹਾਡੀ ਗੱਲ ਵੀ ਨਾ ਕਰੇ ਹਾਸ਼ੀਏ ਤੇ ਧੱਕੇ ਲੋਕਾਂ ਦੀ। ਤੇ ਉਹ ਇਸ ਪੱਧਰ ਦੇ ਉੱਤੇ ਜਾਂਦਾ। ਤੇ ਕਦੇ ਉਮਰ ਖਾਲਦ ਤੋਂ ਲੈ ਕੇ ਕਿੰਨੇ ਹੀ ਲੋਕ ਉੱਥੇ ਬੈਠੇ ਨੇ। ਪੰਜਾਬ ਦੇ ਵਿੱਚ ਬੰਦੀ ਸਿੰਘਾਂ ਦੇ ਸਵਾਲ ਹੈ, ਉਹ ਕਿੰਨੇ ਹੀ ਬੈਠੇ ਨੇ ਇੰਨੇ ਇੰਨਾ ਚਿਰ ਦੀਆਂ ਜੇਲ੍ਹਾਂ ਭੁਗਤ ਕੇ। ਤੇ ਉਹ ਕਹਿੰਦੇ ਨਹੀਂ ਜੀ, ਕਾਨੂੰਨ ਦੋ ਹੋਣਗੇ, ਇੱਕ ਸਧਾਰਨ ਗਰੀਬ ਬੰਦੇ ਲਈ, ਘੱਟ ਗਿਣਤੀਆਂ ਲਈ, ਦਲਿਤਾਂ ਲਈ, ਤੇ ਇੱਕ ਅਮੀਰ ਜ਼ਾਦਿਆਂ ਲਈ ਜਿਨ੍ਹਾਂ ਕੋਲ ਬਹੁਤ ਅੰਮੜ ਬੱਤਾ ਪੈਸਾ ਤੇ ਬਾਕੀ ਦੀਆਂ ਚੀਜ਼ਾਂ ਨੇ। ਇਸ ਲਈ ਇਹ ਫੈਡਰਲ ਢਾਂਚੇ ਦਾ ਵੀ ਸਵਾਲ ਹੈ। ਜੇ ਲੜਾਈ ਪੋਲੀਟੀਕਲ ਨਾ ਲੜੀ ਗਈ ਫੈਡਰਲ ਢਾਂਚੇ ਦੀ, ਬਾਕੀ ਬਣਨਾ ਨਹੀਂ ਕੁਝ। ਇਹ ਸਿਆਸੀ ਲੋਕਾਂ ਨੇ ਲੜਨੀ ਹੁੰਦੀ ਹੈ। ਹਾਲਾਂਕਿ ਸਿਆਸੀ ਧਿਰਾਂ ਕਿੱਥੇ ਨੇ ਸਾਡੀਆਂ ਪਾਰਟੀਆਂ ਦੇ ਤੌਰ ਤੇ ਜਿਹੜੀਆਂ ਇਹ ਲੜਾਈ ਲੜ ਰਹੀਆਂ ਨੇ? ਕਿਤੇ ਦਿਖਾਈ ਨਹੀਂ ਦੇਣਗੀਆਂ, ਕਿਉਂਕਿ ਸਾਰੀਆਂ ਡਰਦੀਆਂ ਨੇ ਕਿਸੇ ਦੇ ਈਡੀ ਦਾ ਛਾਪਾ, ਕਿਸੇ ਦੇ ਇਨਕਮ ਟੈਕਸ ਦਾ। ਸਾਰਿਆਂ ਨੇ ਕਰਪਸ਼ਨ 'ਚ ਪੈਸੇ ਕਮਾਏ ਨੇ, ਕਿਸੇ ਨੇ ਕੁਝ ਕੀਤਾ, ਕਿਸੇ ਨੇ ਕੁਝ। ਡਰਿਆ ਹੋਇਆ ਬੰਦਾ ਜਿਹੜਾ ਹੈ, ਉਹ ਲੜਾਈ ਨਹੀਂ ਲੜ ਸਕਦਾ।
ਕਰਪਟ ਬੰਦਾ ਲੜਾਈ ਨਹੀਂ ਲੜ ਸਕਦਾ, ਉਹਦੀ ਬਾਂਹ ਜਦ ਮਰਜ਼ੀ ਮਰੋੜੀ ਜਾ ਸਕਦੀ ਹੈ। ਇਸ ਕਰਕੇ ਬੇਹੱਦ ਜ਼ਰੂਰੀ ਹੈ ਦੇਸ਼ ਭਰ ਦੇ ਵਿੱਚ ਫੈਡਰਲਿਜ਼ਮ ਦੀ ਮੂਵਮੈਂਟ ਖੜੀ ਹੋਣਾ, ਇਸੇ ਢੰਗ ਨਾਲ ਬਾਕੀ ਦੀਆਂ ਚੀਜ਼ਾਂ ਨੂੰ ਬਚਾਉਣਾ, ਜਿਹੜੀ ਇੱਕ ਲੋਕਾਂ ਨੂੰ ਤਾਕਤ ਦੇਣ ਦਾ ਸਵਾਲ। ਇਹ ਦੋਹਰਾ ਏਜੰਡਾ ਜਿਹੜਾ ਜੇਕਰ ਨਹੀਂ ਅੱਗੇ ਵੱਧਦਾ, ਇੱਕ ਚੰਗੀ ਗੱਲ ਹੈ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਹੋਇਆ ਕਿ ਪਹਿਲੀ ਵਾਰ ਮੈਂ ਉਹ ਡਿਮਾਂਡ ਚਾਰਟਰ ਉਸ ਰੂਪ 'ਚ ਦੇਖਿਆ ਕਿ ਚਾਰ ਮੰਗਾਂ ਤੇ ਮੂਵਮੈਂਟ ਕਰੋ। ਉਹ ਐਸਕੇਐਮ ਨੇ ਵੀ ਕੀਤੀ, ਆਪਦੇ ਉਹ 'ਚ ਪਾਈ ਤੇ ਇਹਦੇ 'ਚ ਹੈ। ਇੱਕ ਬਿਜਲੀ ਕਾਨੂੰਨ, ਇੱਕ ਬੀਜ ਕਾਨੂੰਨ ਬਿੱਲ ਤੇ ਇੱਕ ਲੇਬਰ ਕੋਡ, ਜਿਹੜੇ ਆਰਗੇਨਾਈਜ਼ਡ ਸੈਕਟਰ ਦੇ ਲੇਬਰ ਸਾਰੀ ਹੈ, ਉਹਦੇ ਵੀ ਹੱਕ ਖੋਹ ਲਓ। ਤੇ ਇਹ ਸਭ ਤੋਂ ਹਾਸੀਆਗ੍ਰਸਤ ਮਨਰੇਗਾ, ਜਿਹੜੇ ਗੈਰ ਸੰਗਠਿਤ ਖੇਤਰ ਦੇ ਰੁਜ਼ਗਾਰ ਹੈ, ਇਹ ਖੋਹ ਲਿਓ। ਜੇ ਸਾਂਝੀ ਲੜਾਈ ਪੁਰਾਣੀਆਂ ਸਾਰੀਆਂ ਚੀਜ਼ਾਂ ਛੱਡ ਕੇ, ਹਉਮੈ ਛੱਡ ਕੇ, ਕੌਣ ਵੱਡਾ ਕੌਣ ਛੋਟਾ ਛੱਡ ਕੇ, ਜਾਤ ਪ੍ਰਸਤੀ ਤੋਂ ਉੱਪਰ ਹੋ ਕੇ, ਇੱਕ ਦੂਜੇ ਨੂੰ ਨਾਲ ਮੋਢੇ ਨਾਲ ਮੋਢਾ ਜੋੜ ਕੇ, ਜੇਕਰ ਇਹ ਬਰਾਬਰੀ ਦੇ ਆਧਾਰ ਦੇ ਉੱਤੇ, ਈਵਨ ਐਸਕੇਐਮ ਨੂੰ ਵੀ ਇਹ ਕਰਨਾ ਪਏਗਾ ਕਿ ਮਜ਼ਦੂਰ ਜਥੇਬੰਦੀਆਂ ਨੂੰ ਬਰਾਬਰ ਦੇ ਲੈਵਲ ਤੇ ਵਿਚਰਨਾ ਪਏਗਾ, ਅੱਗੇ ਲੈ ਕੇ ਜਾਣਾ ਪਏਗਾ, ਕੋਸ਼ਿਸ਼ ਕਰਨੀ ਪਏਗੀ ਕਿ ਆਓ, ਹੋ ਸਕਦਾ ਮਜ਼ਦੂਰਾਂ ਚੋਂ ਲੀਡਰ ਘੱਟ ਹੋਣ, ਬੋਲਣਾ ਘੱਟ ਆਉਂਦਾ ਹੋਵੇ, ਪੜ੍ਹੇ ਲਿਖੇ ਘੱਟ ਹੋਣ, ਪਰ ਦਰਦ ਉਹਨਾਂ ਦਾ ਕਿਸੇ ਵੀ ਨਾਲੋਂ ਜ਼ਿਆਦਾ ਹੈ। ਦਰਦ ਇਹੋ ਜਿਹੀ ਚੀਜ਼ ਹੁੰਦਾ ਜਿਹੜਾ ਬਹੁਤ ਵੱਡੇ ਜਿਹੜੇ ਹੜ੍ਹ ਪੈਦਾ ਕਰ ਦਿੰਦਾ ਬਾਕੀ ਦੀਆਂ ਚੀਜ਼ਾਂ ਦੇ ਮੁਕਾਬਲੇ ਵੀ। ਬਹੁਤ ਪੜ੍ਹੇ ਲਿਖੇ ਬੈਠੇ ਨੇ, ਜਿਵੇਂ ਕਹਿੰਦੇ ਨੇ ਵਕਾਲਤ ਕਰਦੇ ਨੇ ਨਾ, ਜੇ ਉਹ ਕਾਤਲ ਨਾਲ ਖੜ ਜੇ ਸਭ ਤੋਂ ਸਿਆਣਾ ਬੰਦਾ, ਤਾਂ ਉਹ ਤੋਂ ਕੀ ਕਰਾਉਣਾ ਹੈ ਅਸੀਂ? ਜੇ ਉਹ ਖੜਾ ਹੀ ਨਹੀਂ ਦੂਜੇ ਪਾਸੇ, ਜੇ ਉਹ ਲੋਕਾਂ ਨਾਲ ਨਹੀਂ ਖੜਾ, ਤਾਂ ਉਹਦਾ ਮਤਲਬ ਕੋਈ ਨਹੀਂ ਬਣਦਾ ਕਿ ਚਾਹੇ ਉਹ ਜਿੱਡਾ ਮਰਜ਼ੀ ਸਿਆਣਾ ਹੋਵੇ, ਯੂਨੀਵਰਸਿਟੀਆਂ ਚੋਂ ਬਹੁਤ ਵੱਡੀਆਂ ਡਿਗਰੀਆਂ ਕਰਕੇ ਆਇਆ ਹੋਵੇ। ਸਿਆਣਪ ਦਾ ਇੱਕੋ ਇੱਕ ਤਰੀਕਾ ਹੈ ਕਿ ਤੁਸੀਂ ਭਾਈ ਲਾਲੋ ਦੀ ਕਤਾਰ ਚੋਂ ਜਾਂ ਮਲਕ ਭਾਗੋ ਦੀ ਕਤਾਰ ਚੋਂ, ਹੋਰ ਕੋਈ ਮੋਟਾ ਫੰਡਾ ਹੀ ਨਹੀਂ ਹੈ। ਸਭ ਤੋਂ ਜ਼ਿਆਦਾ ਇਹਦੇ ਲਈ ਕੋਈ ਵੇਦ ਪੜ੍ਹਨ ਦੀ ਲੋੜ ਨਹੀਂ ਹੈ, ਇਹ ਸਮਝ ਆ ਜਾਂਦਾ ਤੁਸੀਂ ਕਰਦੇ ਹੋ ਤਾਂ ਕੀ ਕਰਦੇ ਹੋ। ਇਸ ਲਈ ਇਹ ਬੇਹੱਦ ਜ਼ਰੂਰੀ ਚੀਜ਼ ਹੈ। ਅੱਜ ਦਾ ਤੁਹਾਡਾ ਇਕੱਠ ਜਿਹੜਾ ਹੈ, ਤੁਸੀਂ ਇਹ ਜਾ ਕੇ ਪਿੰਡ ਪਿੰਡ ਗੱਲ ਕਰਨੀ ਹੈ, ਕਿਸਾਨਾਂ ਨਾਲ ਵੀ, ਪੰਚਾਇਤਾਂ ਨਾਲ ਵੀ, ਵੀ ਭਾਈ ਸਾਹਿਬ, ਤੁਹਾਡਾ ਵੀ ਹੱਕ ਚਲਾ ਗਿਆ ਹੈ। ਦੇਖੋ, ਸੋਚੋ। ਬਾਕੀ ਪੋਲੀਟੀਕਲ ਪਾਰਟੀ ਦਾ ਵੀ ਜਿਹੜਾ ਆਉਂਦਾ ਤੁਹਾਨੂੰ ਸਮਝਾਉਣ, ਉਹਨੂੰ ਕਹੋ, ਤੈਨੂੰ ਪਤਾ ਤੇਰਾ ਵੀ ਹੱਕ ਚਲਾ ਗਿਆ? ਜੇ ਤੈਨੂੰ ਐਮਐਲਏ ਵੀ ਚੁਣਤਾ, ਤੇਰੇ ਕੋਲ ਤਾਂ ਹੈ ਹੀ ਕੱਖ ਨਹੀਂ, ਕੀ ਕਰੇਗਾ ਚੁਣ ਕੇ? ਆ ਸਾਡੇ ਨਾਲ ਲੱਗ, ਲੜਾਈ ਲੜੋ ਸਾਰੇ ਰਲ ਕੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਜੇ ਉਹ ਲੜਾਈ ਲੜਨ ਲਈ ਤਿਆਰ ਨਹੀਂ ਹੈ ਤੁਹਾਡੇ ਮੁੱਦਿਆਂ ਦੇ ਉੱਤੇ, ਕਹਿੰਦਾ ਦੁਬਾਰਾ ਮੈਨੂੰ ਫੇਰ ਲਿਆਓ ਜੀ, ਬਹੁਤ ਲਿਆਏ ਬਾਰ-ਬਾਰ, ਦੁਬਾਰਾ ਲਿਆ ਕੇ ਵੀ ਕੀ ਕਰੋਗੇ? ਤੇ ਉਹੋ ਜਿਹੇ ਨੇ, ਜੇ ਕਾਠ ਦੇ ਗੁੱਡੇ ਉੱਥੇ ਬਿਠਾਉਣੇ ਨੇ ਲਿਜਾ ਕੇ, ਤੇ ਫਿਰ ਕੋਈ ਫਾਇਦਾ ਨਹੀਂ ਹੈ ਉਸ ਮਾਮਲੇ ਦੇ ਵਿੱਚ। ਇਸ ਕਰਕੇ ਤੁਸੀਂ ਬਹੁਤ ਕੰਮ ਛੱਡ ਕੇ ਆਏ ਹੋ ਤੇ ਤੁਸੀਂ ਜਿਸ ਸ਼ਿੱਦਤ ਨਾਲ ਆਏ ਹੋ, ਤੁਸੀਂ ਸਮਝ ਨਾਲ ਆਏ ਹੋ, ਬਿਨਾਂ ਸਮਝ ਤਾਂ ਆਏ ਨਹੀਂ, ਕਿਉਂਕਿ ਤੁਹਾਡੀ ਇੱਕ ਪ੍ਰੈਕਟਿਸ ਹੈ ਪਿਛਲੇ ਸਾਲਾਂ ਦੀ ਸਮਝਦਾਰੀ ਦੀ ਇਸ ਸਾਰੇ ਮਾਮਲੇ ਦੇ ਵਿੱਚ। ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਅੱਗੇ ਨੂੰ ਮੂਵਮੈਂਟ ਸ਼ੁਰੂ ਹੋਈ ਹੈ, ਇਹਨੂੰ ਅੱਗੇ ਤੋਰਨਾ ਹੈ ਤੇ ਅਜੇ ਸ਼ੁਰੂਆਤ ਮੰਨ ਕੇ ਚੱਲਿਓ। ਤੁਸੀਂ ਸਾਰਿਆਂ ਨੇ ਪ੍ਰਚਾਰਕ ਬਣਨਾ ਹੈ, ਪੰਜਾਬ ਦਾ ਕੋਨਾ ਕੋਨਾ ਵੀ ਸਾਣਨਾ ਤੇ ਇੱਥੋਂ ਵੀ। ਜਿੰਨੇ ਜ਼ਿਆਦਾ ਪ੍ਰਚਾਰਕ ਹੋ ਜਾਓਗੇ, ਉਨੀਆਂ ਮੂਵਮੈਂਟਾਂ ਤਕੜੀਆਂ ਹੋਣਗੀਆਂ ਕਿਸੇ ਨਾ ਕਿਸੇ ਰੂਪ ਦੇ ਵਿੱਚ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।